ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਮੈਂ ਇੱਕ ਨਿਊਜ਼ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ, ਅਖਬਾਰਾਂ ਦੇ ਉੱਤੇ ਇੰਟਰਨੈਸ਼ਨਲ ਇਹ ਬਣੀ ਹੋਈ ਹੈ ਖਬਰ ਵੀ ਹੜ੍ਹ ਜਿਹੜੇ ਆਏ ਆ, ਉਹਨਾਂ ਨੂੰ ਵੇਖਣ ਵਾਸਤੇ ਅੰਮ੍ਰਿਤਸਰ ਦੇ ਜ਼ਿਲ੍ਹੇ ਵਿੱਚ ਰਮਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਰਾਹੁਲ ਗਾਂਧੀ ਨੂੰ ਜਿਹੜਾ ਸਰੋਪਾ ਦਿੱਤਾ, ਉਹਦੇ ਉੱਤੇ ਰਾਜਨੀਤੀ ਖੂਬ ਹੋ ਰਹੀ ਹੈ। ਜਿਹਨੇ ਸਰੋਪਾ ਦਿੱਤਾ, ਉਹਨੂੰ ਵੀ ਕੋਸਿਆ ਜਾ ਰਿਹਾ, ਜਿਹਨੇ ਦਿੱਤਾ, ਉਹਨੂੰ ਵੀ ਕੋਸਿਆ ਜਾ ਰਿਹਾ, ਤੇ ਜਿਨ੍ਹਾਂ ਨੇ ਦਿੱਤਾ ਇਹ ਉਹਨਾਂ ਤੇ ਵੀ ਐਕਸ਼ਨ ਜਿਹੜਾ ਸ਼੍ਰੋਮਣੀ ਕਮੇਟੀ ਨੇ ਕਰ ਦਿੱਤਾ, ਭਾਵੇਂ ਉਹ ਕਿਸੇ ਵੀ ਤਰੀਕੇ ਦਾ ਹੋਵੇ, ਬਦਲੀ ਦਾ ਹੋਵੇ, ਸਸਪੈਂਡ ਦਾ ਹੋਵੇ, ਕੁਝ ਵੀ ਹੋਵੇ। ਸਰੋਪਾ ਜਿਹੜਾ ਕਿਹਾ ਜਾ ਰਿਹਾ ਹੈ ਕਿ ਇੰਦਰਾ ਗਾਂਧੀ ਜਿਹੜੀ ਉਹ ਸਿੱਖ ਕੌਮ ਦੀ ਕਾਤਲ ਹੈ, ਤੇ ਹੈ ਕੋਈ ਸ਼ੱਕ ਨਹੀਂ। ਉਹਦਾ ਪੁੱਤਰ ਜਿਹੜਾ ਰਾਜੀਵ ਗਾਂਧੀ ਹੈ, ਉਹ ਵੀ ਸਿੱਖ ਕੌਮ ਦਾ ਕਾਤਲ ਹੈ, ਕੋਈ ਸ਼ੱਕ ਨਹੀਂ। ਇਤਿਹਾਸ ਹੈ, ਇਤਿਹਾਸ ਦੇ ਕਾਲੇ ਪੰਨਿਆਂ ਦੇ ਉੱਤੇ ਇਹਨਾਂ ਦਾ ਨਾਂ ਲਿਖਿਆ ਹੋਇਆ ਕਿ ਇਹਨਾਂ ਨੇ ਸਿੱਖ ਕੌਮ ਦਾ ਕਤਲ ਕੀਤਾ, ਅਕਾਲ ਤਖਤ ਨੂੰ ਢਾਇਆ, ਛੋਟੇ ਛੋਟੇ ਬੱਚੇ ਮਾਰੇ, ਕੋਈ ਸ਼ੱਕ ਨਹੀਂ। ਪਰ ਰਾਜੀਵ ਗਾਂਧੀ ਦਾ ਜਿਹੜਾ ਮੁੰਡਾ, ਉਹਦੀ ਉਮਰ ਛੋਟੀ ਹੈ, ਪਰ ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨੂੰ ਸਰੋਪਾ ਦੇਣਾ ਚਾਹੀਦਾ। ਸਰੋਪਾ ਲੈਣ ਦੇ ਹੱਕਦਾਰ ਹੁੰਦੇ ਨੇ ਜਿਹੜੇ ਕੌਮ ਵਾਸਤੇ ਕੁਰਬਾਨੀਆਂ ਕਰਦੇ ਆ, ਜਿਨ੍ਹਾਂ ਦੇ ਰੋਮ ਰੋਮ ਦੇ ਵਿੱਚ ਸਿੱਖੀ ਹੋਵੇ ਤੇ ਮਾਨਵਤਾ ਪ੍ਰਤੀ ਪਿਆਰ ਕਰਨ ਵਾਲੇ ਲੋਕ, ਜਿਹੜੇ ਗੁਰੂ ਨਾਨਕ ਦੇ ਸਿਧਾਂਤ ਨੂੰ ਅਪਣਾਏ ਹੋਣ। ਮਹਾਰਾਜ ਕਹਿੰਦੇ ਨੇ ਕਿ ਗੁਰਬਾਣੀ ਵਿੱਚ ਬੜਾ ਪਿਆਰਾ ਸ਼ਬਦ ਹੈ ਪੰਕਤੀ, ਪਹਿਰ ਸਿਰ ਪਾਓ ਸੇਵਕ ਜਨ ਮੇਲੇ ਜਨ ਨਾਨਕ ਪ੍ਰਗਟ ਪਹਾਰੇ। ਜਦੋਂ ਪਰਮਾਤਮਾ ਦੇ ਨਾਮ ਦੀ ਖੁਸ਼ੀ ਮਿਲਦੀ ਹੈ ਤੇ ਉਹਨੂੰ ਫਿਰ ਇਹ ਸਰੋਪਾ ਮਿਲਦਾ ਹੈ, ਤੇ ਸੇਵਕ ਨੂੰ ਫਿਰ ਗੁਰੂ ਆਪਣੇ ਚਰਨਾਂ ਨਾਲ ਜੋੜਦਾ। ਹੁਣ ਸਾਡੇ ਵਿੱਚ ਕੀ ਹੈ? ਦੁੱਕੀ ਦਾ ਬੰਦਾ ਨਹੀਂ, ਤੰਬਾਕੂ ਖਾ ਰਿਹਾ, ਬੀੜੀਆਂ ਪੀ ਰਿਹਾ ਜੀ, ਅਕਾਲੀ ਦਲ 'ਚ ਸ਼ਾਮਲ ਹੋ ਰਿਹਾ, ਦਿਓ ਸਰੋਪਾ। ਗੱਲ ਇਹ ਵੀ ਬਾਕੀ ਪਾਰਟੀਆਂ ਵੀ ਗਲਤੀ ਕਰਦੀਆਂ ਨੇ, ਬਹੁਤ ਕਰਦੀਆਂ ਨੇ। ਗੁਰਦੁਆਰੇ ਵਿੱਚ ਜੇ ਦਰਬਾਰ ਸਾਹਿਬ ਦੇ ਵਿੱਚ ਅਡਵਾਨੀ ਕਹਿੰਦਾ ਕਿ ਅਸੀਂ ਦਰਬਾਰ ਸਾਹਿਬ ਦੇ ਵਿੱਚ ਕਤਲ ਆਪਣੇ ਅਟੈਕ ਕਰਨ ਵਾਸਤੇ ਅਕਾਲ ਤਖਤ ਦੇ ਉੱਤੇ ਇੰਦਰਾ ਗਾਂਧੀ ਨੂੰ ਕਿਹਾ ਵੀ ਅਟੈਕ ਕਰ, ਉਹਨੇ ਆਪਣੀ ਕਿਤਾਬ 'ਚ ਲਿਖਿਆ, ਉਹਨੂੰ ਸਰੋਪਾ ਦਰਬਾਰ ਸਾਹਿਬ ਦੇ ਵਿੱਚੋਂ ਮਿਲ ਜਾਂਦਾ, ਕਿਉਂਕਿ ਉਹਦੀ ਅਕਾਲੀਆਂ ਨਾਲ ਆਪਣੇ ਰਹਿ ਰਲਦੀ ਹੈ, ਗਠਬੰਧਨ ਆਪਸ ਸਰਕਾਰ ਦਾ। ਮਤਲਬ ਕਿ ਜੇ ਸਰੋਪਾ ਰਾਹੁਲ ਗਾਂਧੀ ਨੂੰ ਦੇਣਾ ਗਲਤ ਹੈ ਤੇ ਸਰੋਪਾ ਜਿਹੜਾ ਹੈ ਅਡਵਾਨੀ ਨੂੰ ਦੇਣਾ ਵੀ ਗਲਤ ਹੈ। ਹੋਰ ਵੀ ਕਈ ਇਹੋ ਜਿਹੇ ਜਿਹਨਾਂ ਨੂੰ ਇਹਨਾਂ ਨੇ ਸਰੋਪੇ ਨਜਾਇਜ਼ ਦਿੱਤੇ ਆ। ਮੈਂ ਕਹਿੰਦਾ ਸਰੋਪੇ ਦੇਣੇ ਚਾਹੀਦੇ ਨਹੀਂ। ਸਾਡੇ ਕਈ ਬਾਹਰਲੇ ਗੁਰਦੁਆਰੇ ਹੈ ਵੀ ਮਤਭੇਦ ਹੋਣ, ਗੁਰਦੁਆਰੇ ਸਰੋਪਾ ਦਿੰਦੇ ਹੀ ਨਹੀਂ। ਮੈਂ ਖੁਦ, ਮੈਨੂੰ ਕਹਿਣ ਲੱਗੇ ਉੱਥੇ ਸਟੁੱਟਗਾਰਟ ਦੇ ਵਿੱਚ ਅਫਗਾਨੀਆਂ ਦਾ ਗੁਰਦੁਆਰਾ ਹੈ ਜੀ, ਫਲਾਣੇ ਬੰਦੇ ਨੂੰ ਸਰੋਪਾ ਦੇਣਾ। ਮੈਂ ਕਿਹਾ ਮੂੰਹ ਇਹਦੇ 'ਚੋਂ ਮੁਸ਼ਕ ਆ ਰਹੀ ਹੈ ਤੇ ਥੁੱਕ ਸੁੱਟ ਸੁੱਟ ਕੇ ਇਹਨੇ ਮੈਕ ਭਰ ਦਿੱਤਾ ਹੈ। ਦੱਸੋ ਵੀ ਇਹ ਸਰੋਪੇ ਦੇ ਕਾਬਲ ਹੈ? ਦਾੜ੍ਹੀ ਇਹਨੇ ਕੱਟੀ ਹੋਈ ਹੈ। ਗੱਲ ਇਹ ਆ ਵੀ ਜਿਹੜਾ ਬੰਦਾ ਸਿੱਖੀ ਸਰੂਪ ਦੇ ਵਿੱਚ ਨਹੀਂ ਹੈ, ਉਹਨੂੰ ਸਰੋਪਾ ਨਹੀਂ ਦੇਣਾ। ਤੇ ਜਿਹੜਾ ਬੰਦਾ ਹੁਣ ਕੋਈ ਇੱਦਾਂ ਦੇ ਹੈ ਨਾ ਜਿਹੜੇ ਵੇਖਣ ਨੂੰ ਲੱਗਦੇ ਨੇ ਸਿੱਖ, ਜਿਨ੍ਹਾਂ ਨੇ ਸਿੱਖ ਕੌਮ ਦੇ ਬੱਚੇ ਮਾਰੇ ਨੇ, ਸਿੱਖ ਇਹੋ ਜਿਹੇ ਅਫਸਰ ਵੀ ਹੈ ਨਾ ਜਿਨ੍ਹਾਂ ਨੇ ਗੋਲੀਆਂ ਵੀ ਚਲਾਈਆਂ ਨੇ, ਉਹ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ, ਉਹਨਾਂ ਨੂੰ ਵੀ ਸਰੋਪਾ ਦਿੱਤਾ ਜਾਂਦਾ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਵਾਲੇ ਜਿਹੜੇ ਨੇ, ਇਹ ਖੁਦ ਗਲਤੀਆਂ ਕਰਦੇ ਆ। ਇਹਨਾਂ ਦੇ ਕੰਡੇ ਬੀਜੇ ਹੋਏ ਨੇ, ਇਹਨਾਂ ਦੇ ਬੀਜ ਬੀਜੇ ਹੋਏ ਆ। ਉਹ ਜਿਹੜੀਆਂ ਇਹਨਾਂ ਨੇ ਗਲਤ ਆਦਤਾਂ ਪਾਈਆਂ ਹੋਈਆਂ, ਕਿਉਂਕਿ ਜਿਹੜਾ ਦਰਬਾਰ ਸਾਹਿਬ ਤੇ ਜਿਹੜਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ, ਸਾਰਿਆਂ ਨੂੰ ਪਤਾ ਹੈ ਕਿਹਨਾਂ ਦਾ ਹੈ, ਤੇ ਇੱਕ ਪਰਿਵਾਰ ਦਾ। ਮਤਲਬ ਕਿ ਜਿਹੜਾ ਬੰਦਾ ਇਹਨਾਂ ਦੀ ਮਰਜ਼ੀ ਦਾ, ਉਹ ਭਾਵੇਂ ਕਿਸੇ ਕੰਮ ਦਾ ਨਹੀਂ, ਉਹ ਭਾਵੇਂ ਕੌਮ ਦਾ ਦੋਖੀ ਹੈ, ਕੌਮ ਦਾ ਦੁਸ਼ਮਣ ਹੈ, ਉਹਨੂੰ ਇਹ ਸਰੋਪਾ ਦਿੰਦੇ ਨੇ। ਇਜ਼ਹਾਰ ਆਲਮ ਮਰ ਗਿਆ ਤੇ ਉਹਨੇ ਆਲਮ ਸੈਨਾ ਬਣਾ ਕੇ ਕਿੰਨੇ ਸਿੱਖ ਮੁੰਡੇ ਮਾਰੇ ਸੀ। ਇਹਨਾਂ ਨੇ ਅਕਾਲੀ ਦਲ 'ਚ ਉਹਨੂੰ ਭਰਤੀ ਕੀਤਾ, ਉਹਨੂੰ ਐਮਐਲਏ ਦੀ ਟਿਕਟ ਦੇਣ ਲੱਗੇ, ਫੇਰ ਰੌਲਾ ਪਿਆ ਤੇ ਫਿਰ ਉਹਦੀ ਘਰ ਦੀ ਨੂੰ ਦੇ ਦਿੱਤੀ। ਇਹ ਕਹਿੰਦੇ ਨਾ ਇਹ ਨੱਕ ਨੂੰ ਲਾਹ ਕੇ ਤੇ ਬੁੱਲ੍ਹ ਨਾਲ ਲਾ ਦਿੱਤਾ, ਇਹ ਕੰਨ ਨੂੰ ਲਾਹ ਕੇ ਤੇ ਨੱਕ ਨਾਲ ਲਾ ਦਿੱਤਾ। ਭਾਵ ਕਿ ਐਮਐਲਏ ਦੀ ਸੀਟ ਅਗਲੇ ਦੇ ਘਰ ਵਿੱਚ ਹੀ ਰਹੀ ਤੇ ਉਹਨੂੰ ਐਮਐਲਏ ਬਣਾ ਦਿੱਤਾ, ਅਕਾਲੀ ਦਲ 'ਚ ਸ਼ਾਮਲ ਕਰ ਲਿਆ। ਜਿਹਨੇ ਸਿੱਖ ਕੌਮ ਦੇ ਬੱਚੇ ਮਾਰੇ, ਉਹਨਾਂ ਨੂੰ ਪੰਥਕ, ਇਹਨਾਂ ਦਾ ਬੇੜਾ ਗਰਕ ਕਿਉਂ ਹੋਇਆ ਅਕਾਲੀ ਦਲ ਦਾ? ਇਹਨਾਂ ਦਾ ਸੱਤਿਆਨਾਸ਼ ਕਿਉਂ ਹੋਇਆ? ਕਿਉਂਕਿ ਇਹਨਾਂ ਨੇ ਗੁਰੂ ਵੱਲ ਤੇ ਗੁਰੂ ਦੇ ਸਿੱਖਾਂ ਵੱਲ, ਗੁਰੂ ਪੰਥ ਵੱਲ ਪਿੱਠ ਕੀਤੀ, ਤਾਂ ਮਾਰ ਖਾਧੀ ਇਹਨਾਂ ਨੇ। ਹੁਣ ਤਰਲੇ ਕੱਢਦੇ ਫਿਰਦੇ ਨੇ। ਕਹਿਣ ਤੋਂ ਭਾਵ ਕਿ ਇਹ ਗਲਤੀਆਂ ਤੇ ਗਲਤੀਆਂ ਇਹਨਾਂ ਨੇ ਕੀਤੀਆਂ। ਇਹ ਦੁਸ਼ਟ ਬੰਦੇ ਜਿਹੜੇ ਇਹਨਾਂ ਨੇ ਡੀਜੀਪੀ ਲਾਏ, ਜਿਹਨਾਂ ਨੇ ਸਿੱਖ ਕੌਮ ਦੇ ਬੱਚੇ ਮਾਰੇ ਸੀ, ਇਹਦਾ ਮਤਲਬ ਕਿ ਫਿਰ ਜਾਂ ਫਿਰ ਇਹ 'ਚ ਇਨਵੋਲਵ ਸੀ। ਦੇਖੋ, ਅਸੀਂ ਉਹਦੇ ਤੇ ਇਤਰਾਜ਼ ਇਸ ਗੱਲ ਦਾ ਕਰ ਰਹੇ ਹਾਂ, ਮੈਂ ਨਹੀਂ ਕਹਿੰਦਾ ਉਹਨੂੰ ਸਰੋਪਾ ਦੇਣਾ ਸਹੀ ਹੈ, ਬਿਲਕੁਲ ਗਲਤ ਹੈ। ਪਰ ਜੇ ਉਹਨੂੰ ਗਲਤ ਹੈ ਤੇ ਦੂਜਿਆਂ ਨੂੰ ਵੀ ਗਲਤ ਸੀ। ਇਹ ਪਿਰਤਾਂ ਤੁਸੀਂ ਪਾਈਆਂ ਹੋਈਆਂ ਕਿ ਜਿਹੜਾ ਬੰਦਾ ਤੁਹਾਡੇ ਨਾਲ ਹੈ, ਉਹ ਭਾਵੇਂ ਜਿੱਡਾ ਮਰਜ਼ੀ ਕਾਤਲ ਹੈ, ਜਿਹਨੂੰ ਅਸੀਂ ਬੇਅੰਤਾ ਬੁੱਚੜ ਕਹਿੰਦੇ ਹਾਂ, ਉਹਦਾ ਪੋਤਰਾ ਤੁਹਾਡੇ ਵਿਆਹਾਂ 'ਚ ਤੁਰਿਆ ਫਿਰਦਾ। ਤੇ ਜਦੋਂ ਆਉਂਦੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ, ਤੇ ਮੂੰਹ ਪਾੜ ਕੇ ਅਗਲਾ ਬੋਲਦਾ। ਇਹਦਾ ਮਤਲਬ ਕਿ ਅੰਦਰ ਤੁਹਾਡੇ ਆਂਢ ਗੁਆਂਢ ਹੈ, ਚਾਹੁੰਦੇ ਤੁਸੀਂ ਵੀ ਨਹੀਂ ਬੰਦੀ ਸਿੰਘ ਰਿਹਾਈ ਹੋਣ, ਉਹਨਾਂ ਦੇ ਉਹ ਬਾਹਰ ਆਉਣ। ਕਾਰਨ ਇਹ ਹੈ ਕਿ ਆਪਾਂ ਰਾਜਨੀਤੀ ਕਰਨੀ ਹੈ, ਸਾਡਾ ਧਰਮ ਨਾਲ ਕੋਈ ਮਤਲਬ ਨਹੀਂ। ਅਸੀਂ ਧਰਮ ਦੀ ਉਹ ਗੱਲ ਮੰਨਣੀ ਹੈ ਜਿਹੜੀ ਆਪਾਂ ਨੂੰ ਵਾਰਾ ਖਾਂਦੀ ਹੈ, ਜਿਹੜੀ ਨਹੀਂ ਖਾਂਦੀ ਉਹਨੂੰ ਨਹੀਂ ਮੰਨਣੀ। ਹੁਣ ਸੁਖਬੀਰ ਬਾਦਲ ਥੋੜ੍ਹਾ ਜਿਹਾ ਤਿਆਗ ਹੋਰ ਕਰ ਜਾਂਦਾ ਤੇ ਕੌਮ ਦਾ ਭਲਾ ਹੋ ਜਾਣਾ ਸੀ, ਅਕਾਲੀ ਦਲ ਸੁਰਜੀਤ ਹੋ ਜਾਣਾ ਸੀ।
ਹੰਕਾਰ, ਹਾਂ ਵੀ ਅਕਾਲੀ ਦਲ ਹੈ, ਅਕਾਲੀ ਦਲ ਜੀ ਓਨਾ ਚਿਰ ਜਿੰਨਾ ਚਿਰ ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ। ਵੀ ਪਤੰਦਰਾ ਤੂੰ ਛੱਡ ਦੇ 6 ਮਹੀਨੇ, ਚਲੋ ਕੁਰਸੀ ਛੱਡਣੀ ਬੜੀ ਔਖੀ ਹੈ, ਤੇ ਆਪੇ ਤੇਰੇ ਕੋਲ ਵਾਪਸੀ ਆ ਜਾਏਗੀ। ਤਿਆਗ ਦੀ ਭਾਵਨਾ ਹੈ ਨਹੀਂ। ਜਿਹੜੀ ਗੱਲ ਜਥੇਦਾਰ ਨੇ ਕਿਹਾ ਛੱਡ ਦਿਓ, ਛੱਡੀ ਨਹੀਂ, ਅਕਾਲ ਤਖਤ ਦਾ ਜਥੇਦਾਰ ਚੇਂਜ ਕਰ ਦਿੱਤਾ। ਅਸੀਂ ਗਲਤੀਆਂ ਤੇ ਗਲਤੀਆਂ ਕੀਤੀਆਂ, ਗਲਤ ਪਿਰਤਾਂ ਪਾਈਆਂ, ਉਹਨਾਂ ਲੋਕਾਂ ਨੂੰ ਸਰੋਪੇ ਦਿੱਤੇ ਜਿਹੜੇ ਕੌਮ ਦੇ ਦੁਸ਼ਮਣ ਸੀ, ਤੇ ਸਰੋਪਿਆਂ ਦੀ ਜਿਹੜੀ ਇਹ ਪਿਰਤ ਹੈ, ਇਹ ਮਾੜੀ ਹੈ। ਤੇ ਦਰਬਾਰ ਸਾਹਿਬ ਦੇ ਵਿੱਚ ਇਹ ਅਸੀਂ ਸਭ ਕੁਝ ਹੁੰਦਾ। ਮੈਂ ਉੱਥੇ ਸੱਚਖੰਡ ਦਰਬਾਰ ਸਾਹਿਬ ਦੇ ਵਿੱਚ ਹਜ਼ੂਰੀ ਰਾਗੀ ਦੀ ਡਿਊਟੀ ਕੀਤੀ ਹੈ। ਮੈਨੂੰ ਪਤਾ ਉੱਥੇ ਸਰੋਪੇ ਕਿਹਨੂੰ ਕਿਹਨੂੰ ਦਿੱਤੇ ਜਾਂਦੇ ਸੀ ਤੇ ਕਿਹੜੇ ਬੰਦੇ ਜਿਹੜੇ ਸਰੋਪੇ ਲੈਣ ਦੇ ਲਾਇਕ ਹੀ ਨਹੀਂ ਆ ਜਿਹੜੇ, ਉਹਨਾਂ ਨੂੰ ਇਹ ਸਰੋਪੇ ਉਹਨਾਂ ਦੇ ਗਲ 'ਚ ਪਾ ਦਿੱਤੇ ਜਾਂਦੇ ਨੇ। ਸਰੋਪਾ ਤੇ ਮਿਲਦਾ ਉਹਨਾਂ ਨੂੰ ਜਿਨ੍ਹਾਂ ਨੇ ਸਾਰੀ ਸਾਰੀ ਜ਼ਿੰਦਗੀ ਕੌਮ ਵਾਸਤੇ ਜੇਲ੍ਹਾਂ 'ਚ ਗਾਲ ਦਿੱਤੀ, ਜਿਨ੍ਹਾਂ ਦੇ ਪਰਿਵਾਰਾਂ ਦੀਆਂ ਸ਼ਹਾਦਤਾਂ, ਜਿਨ੍ਹਾਂ ਦੇ ਘਰ ਦੇ ਦੀਵਿਆਂ ਦੀ, ਇਹ ਆਪਣੇ ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਅਜੇ ਤੱਕ ਬਲ ਰਹੀ, ਉਹਨਾਂ ਦੇ ਪਰਿਵਾਰ ਜੀ ਰੁਲ ਗਏ। ਉਹ ਸਰੋਪਿਆਂ ਦੇ ਅਸਲੀ ਹੱਕਦਾਰ ਸੀ, ਉਹ ਫਾਈਨੈਂਸ਼ੀਅਲ ਤੌਰ ਤੇ ਵੀ ਹੱਕਦਾਰ ਸੀ, ਉਹਦਾ ਕੌਮ ਨੇ ਸੋਚਣਾ, ਉਹਨਾਂ ਦਾ ਕੋਈ ਸੋਚਿਆ ਨਹੀਂ। ਜਿਹੜੇ ਲੋਕ ਕੌਮ ਦੇ ਦੋਖੀ ਹੈ, ਉਹਨਾਂ ਨੂੰ ਸਰੋਪੇ, ਇਹ ਕੋਈ ਨਵੀਂ ਪਿਰਤ ਨਹੀਂ ਹੈ। ਇਹ ਜਿਉਂ ਅਸੀਂ ਹੋਸ਼ ਸੰਭਾਲੀ ਹੈ, ਅਸੀਂ ਇੱਕੋ ਹੀ ਟੱਬਰ ਦਾ ਇਹ ਅਕਾਲੀ ਦਲ ਤੇ ਕਬਜ਼ਾ ਦੇਖਿਆ। ਉਹਨਾਂ ਆਪਣੇ ਮੁਤਾਬਕ ਇਹਨੂੰ ਚਲਾਇਆ। ਇਹਨਾਂ ਨੇ ਇਹ ਨਹੀਂ ਵੇਖਿਆ ਕਿ ਇਹਦੀ ਸੋਚ ਕਿਹੋ ਜਿਹੀ ਹੈ। ਅਕਾਲੀ ਦਲ 'ਚ ਉਹ ਬੰਦਾ ਸ਼ਾਮਲ ਕਰ ਲਿਆ ਜਿਹਨੇ ਕੌਮ ਦੇ ਬੱਚੇ ਮਾਰੇ, ਇਹੋ ਜਿਹੀ ਹੁਣ ਅਕਾਲੀ ਦਲ ਸ਼ਾਮਲ, ਫਿਰ ਦੁੱਧ ਧੋਤਾ ਹੋ ਗਿਆ। ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ, ਇਹਨਾਂ ਦਾ ਗੰਦ ਖਿਲਾਰਿਆ ਹੋਇਆ। ਸ਼੍ਰੋਮਣੀ ਕਮੇਟੀ ਤੇ ਵੀ ਉਹ ਜਿਹੜੀ ਪਾਰਟੀ ਕਾਬਜ਼ ਹੈ, ਇਹ ਸਾਰਾ ਉਹਦੀ ਵਜ੍ਹਾ ਕਰਕੇ ਹੋਇਆ। ਮੈਂ ਨਹੀਂ ਕਹਿੰਦਾ ਕਿ ਇਹਨੂੰ ਸਰੋਪਾ ਦਿੱਤਾ ਬਹੁਤ ਮਾੜਾ ਕੀਤਾ ਜਾਂ ਬੜਾ ਚੰਗਾ ਕੀਤਾ। ਇਹ ਪਿਰਤਾਂ ਤੁਸੀਂ ਪਾਈਆਂ ਨੇ। ਇਸ ਕਰਕੇ ਜੇ ਦੋਸ਼ ਦੀ ਗੱਲ ਕਹੋ ਤੇ ਦੋਸ਼ੀ ਨੂੰ ਸਜ਼ਾ ਮਿਲ ਗਈ ਸੀ, ਜਿਹਨੇ ਇਹ ਕੰਮ ਕੀਤਾ ਸੀ, ਅਕਾਲ ਤਖਤ ਤੇ ਢਾਹਿਆ ਸੀ ਜਾਂ ਬੱਚੇ ਮਾਰੇ ਸੀ, ਕਿਉਂਕਿ ਪਾਪੀ ਕੋ ਮਾਰਨ ਕੋ ਪਾਪ ਮਹਾਬਲੀ ਹੈ। ਤੇ ਜਿਹਨੇ ਅੱਗੇ ਫਿਰ ਮਾਂ ਦੇ ਚੱਕਰ ਦੇ ਵਿੱਚ ਸਿੱਖ ਕੌਮ ਦਾ ਕਤਲ ਕਰਵਾਇਆ ਸੀ, ਕੁਦਰਤ ਨੇ ਫਿਰ ਉਹਨੂੰ ਬਾਰ-ਬਾਰ ਹੀ ਸਜ਼ਾ ਦੇ ਦਿੱਤੀ। ਹੁਣ ਗੱਲ ਇੱਥੇ ਪ੍ਰੋਬਲਮ ਇੱਥੇ ਖੜ੍ਹੀ ਹੁੰਦੀ ਆ ਵੀ ਇਹ ਸਰੋਪਾ ਜਿਹੜਾ ਆ, ਉਹ ਤੁਹਾਡੀ ਮਰਜ਼ੀ ਦਾ ਆ ਤੇ ਆਪਣੀ ਮਰਜ਼ੀ ਦਾ ਕਿਹਨੂੰ ਦੇਣਾ ਆ। ਜੇ ਸਾਡੀ ਮਰਜ਼ੀ ਮੁਤਾਬਕ ਨਹੀਂ ਦਿੱਤਾ ਤੇ ਉਹ ਕੌਮ ਦਾ ਗੱਦਾਰ ਹੋ ਗਿਆ ਜੀ, ਇਹਨੇ ਕੌਮ ਨਾਲ ਧੋਖਾ ਕੀਤਾ ਜੀ। ਗੱਦਾਰੀ ਦਾ ਸਰਟੀਫਿਕੇਟ ਤਾਂ ਆਪਾਂ ਚੁੱਕੇ ਹੋਏ ਆ, ਤੇ ਚੁੱਕੇ ਉਹਨਾਂ ਨੂੰ ਆ ਜਿਹਨਾਂ ਨੂੰ ਗੁਰਮਤਿ ਦਾ ਊੜਾ ਐੜਾ ਵੀ ਨਹੀਂ ਆਉਂਦਾ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਅਕਲ ਤੋਂ ਮੂੰਹ ਮਾਰਨਾ ਚਾਹੀਦਾ ਵੀ ਸਾਨੂੰ ਸਰੋਪਾ ਤੇ ਕਿਸੇ ਨੂੰ ਦੇਣਾ ਚਾਹੀਦਾ ਹੀ ਨਹੀਂ। ਪਹਿਲਾਂ ਵੇਖੀਏ ਕਿ ਇਹਦੀ ਕੌਮ ਪ੍ਰਤੀ ਦੇਣ ਕੀ ਹੈ, ਇਹਨੇ ਕੌਮ ਨੂੰ ਦਿੱਤਾ ਕੀ ਹੈ। ਤੇ ਇਸ ਕਰਕੇ ਜਿਹੜੇ ਇਹ ਬੁੱਧੀਜੀਵੀ, ਕੌਮ ਨੂੰ ਸਮਰਪਿਤ ਵਿਦਵਾਨ ਹੈ, ਜਾਂ ਜਿਨ੍ਹਾਂ ਨੇ ਕੌਮ ਵਾਸਤੇ ਸਾਰੀ ਜ਼ਿੰਦਗੀ ਲੇਖੇ ਤੇ ਲਾ ਦਿੱਤੀ, ਜੇਲ੍ਹਾਂ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ, ਇਹ ਸਰੋਪੇ ਦੇ ਹੱਕਦਾਰ ਨੇ। ਤੇ ਜਾਂ ਜਿਨ੍ਹਾਂ ਦੀ ਕੌਮ ਨੂੰ ਦੇਣ ਹੈ, ਉਹ ਤੇ ਸਰੋਪੇ ਦੇ ਹੱਕਦਾਰ ਹੋਏ ਨਾ। ਇਸ ਕਰਕੇ ਅਸੀਂ ਗਲਤ ਪਿਰਤਾਂ ਪਾਈਆਂ ਹੋਈਆਂ ਵੀ ਸਾਡੀ ਮਰਜ਼ੀ ਦਾ ਬੰਦਾ ਤੇ ਸਾਡੀ ਮਰਜ਼ੀ ਦਾ ਬੰਦਾ, ਤੇ ਇਹ ਭਾਵੇਂ ਜਿੰਨਾ ਮਰਜ਼ੀ ਗਲਤ, ਆਪਾਂ ਇਹਨੂੰ ਸਰੋਪਾ ਦੇਣਾ। ਜਦੋਂ ਅਸੀਂ ਪੰਥਕ ਸੋਚ ਛੱਡ ਦਿੱਤੀ, ਪੰਥਕ ਵਿਚਾਰਧਾਰਾ ਛੱਡ ਦਿੱਤੀ, ਤੇ ਫਿਰ ਇਹੋ ਜਿਹੇ ਅਕਾਲੀ ਦਲ ਨੂੰ ਲੋਕਾਂ ਚੱਟਣਾ ਸੀ। ਅਸੀਂ ਖੁਦ ਅਕਾਲੀ ਹਾਂ, ਨਾ ਕਦੀ ਕਾਂਗਰਸ ਨੂੰ ਵੋਟ ਪਾਈ ਓ, ਨਾ ਕਦੀ ਬੀਜੇਪੀ ਨੂੰ ਵੋਟ ਪਾਈ ਓ, ਭਾਵੇਂ ਇਹਨਾਂ ਦਾ ਗਠਬੰਧਨ ਵੀ ਹੋਵੇ, ਕੈਂਡੀਡੇਟ ਬੀਜੇਪੀ ਦਾ ਵੀ ਹੋਵੇ, ਅਸੀਂ ਨਹੀਂ ਪਾਉਂਦੇ ਵੋਟ। ਦੂਸਰੀ ਗੱਲ ਹੈ ਵੀ ਨਾ ਪਾਉਣੀ ਮਨਜ਼ੂਰ ਹੈ, ਤੇ ਜਿਹੋ ਜਿਹਾ ਅਕਾਲੀ ਦਲ ਫਿਰ ਅਸੀਂ ਜਿਹਨੇ ਰਾਜ ਭਾਗ ਕੀਤਾ, ਇਹਨੇ ਜਿਹੜੀਆਂ ਕਰਤੂਤਾਂ ਨੇ ਦੂਜਿਆਂ ਵਰਗੀਆਂ ਇਹਨੇ ਕੀਤੀਆਂ। ਤੇ ਮੈਨੂੰ ਦੱਸੋ ਪਹਿਲਾਂ, ਸਾਡੇ ਅਕਾਲੀ ਦਲ ਦੇ ਰਾਜ ਦੇ ਵਿੱਚ ਉਹ ਸ਼ਿਵ ਛੰਡ ਦਾ ਜਿਹੜਾ ਸੋਨੀ ਸੀ, ਉਹਨੇ ਸਿੱਖਾਂ ਦੀ ਪੱਗ ਜਿਹੜੀ ਸੀ ਉਹਦੇ ਤੇ ਜੁੱਤੀਆਂ ਮਾਰੀਆਂ, ਪੈਰਾਂ 'ਚ ਰੋਲੀਆਂ, ਲਾਗੇ ਪੁਲਿਸ ਖੜ੍ਹੀ ਸੀ, ਤੇ ਜਿਹੜੇ ਬੱਚੇ ਵਿਚਾਰੇ ਰੋਸ ਕਰ ਰਹੇ ਸੀ, ਉਹਨਾਂ ਬੱਚਿਆਂ ਨੂੰ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਿਆ ਨਹੀਂ? ਇੱਕ ਮੁੰਡਾ ਬਚ ਗਿਆ ਸੀ ਤੇ ਇੱਕ ਮੁੰਡਾ ਜਸਪਾਲ ਸਿੰਘ 17 ਸਾਲ ਦਾ ਮਾਰ ਦਿੱਤਾ। ਰਾਜ ਕਿਹਦਾ ਇਹ? ਅਕਾਲੀ ਦਲ ਦਾ। ਇਹ ਕਰਤੂਤਾਂ ਸਾਰੀਆਂ ਤੁਸੀਂ ਕੀਤੀਆਂ ਅਕਾਲੀ ਦਲ ਵਾਲਿਓ। ਹੁਣ ਤੁਸੀਂ ਲੋਕ ਚਾਹੁੰਦੇ ਨੇ ਅਕਾਲੀ ਦਲ ਆਵੇ, ਤੁਹਾਡੇ ਹੰਕਾਰ ਨੇ ਤੇ ਤੁਹਾਡੀ ਜਿਹੜੀ ਮੈਂ ਹੈ ਕਿ ਸਾਡਾ ਕਬਜ਼ਾ ਰਵੇ। ਇਹ ਕਿਸੇ ਦੇ ਬਾਪ ਦੀ ਪਾਰਟੀ ਨਹੀਂ ਹੈ, ਇਹ ਪੰਥਕ ਪਾਰਟੀ ਹੈ। ਜਦੋਂ ਪੰਥਕ ਰਵਾਇਤਾਂ ਨੂੰ ਭੁੱਲ ਗਈ, ਆਹ ਟੋਪੀ ਪਾਰਟੀ ਨੂੰ ਕੋਈ ਚਾਹੁੰਦਾ ਸੀ? ਲੋਕੀ ਸ਼ਕਲ ਵੇਖ ਕੇ ਰਾਜ਼ੀ ਨਹੀਂ ਸੀ ਕੇਜਰੀਵਾਲ ਦੀ, ਤੁਸੀਂ ਲੋਕਾਂ ਨੇ ਦਿਖਾ ਦਿੱਤੀ। ਲੋਕੀ ਤੁਹਾਡੇ ਤੋਂ ਵੀ ਅੱਕੇ ਸੀ, ਕਾਂਗਰਸ ਤੋਂ ਵੀ ਅੱਕੇ ਸੀ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 27 'ਚ ਕਿਤੇ ਕਾਂਗਰਸ ਦਾ ਦਾਅ ਲੱਗ ਜਾਣਾ ਤੇ ਤੁਹਾਡਾ ਫਿਰ ਕੱਖ ਨਹੀਂ ਬਣਨਾ, ਕਿਉਂਕਿ ਤੁਹਾਡੇ ਚੁੱਲ੍ਹੇ ਆਪੋ ਆਪਣੇ ਨੇ। ਹੁਣ ਇੱਕ ਨਵਾਂ ਅਕਾਲੀ ਦਲ ਆ ਗਿਆ, ਇਹ ਜਿਹੜਾ ਬਣਿਆ ਹੁਣ ਇਸ ਵੇਲੇ, ਤੇ ਇੱਕ ਜਿਹੜਾ ਸੁਖਬੀਰ ਬਾਦਲ ਕਹਿੰਦਾ ਵੀ ਇਹ ਸ਼੍ਰੋਮਣੀ ਅਕਾਲੀ ਦਲ ਦਾ ਮੈਂ ਹੀ ਪ੍ਰਧਾਨ ਰਹਿਣਾ, ਭਾਵੇਂ ਜੋ ਮਰਜ਼ੀ ਹੋ ਜੇ, ਨਾ ਪਿਓ ਨੇ ਛੱਡਿਆ, ਨਾ ਪੁੱਤ ਨੇ ਛੱਡਦਾ। ਤੇ ਜਦੋਂ ਆਪਾਂ ਕਰਤੂਤਾਂ ਇੱਦਾਂ ਦੀਆਂ ਕੀਤੀਆਂ ਨਾ, ਤੇ ਫਿਰ ਅਸੀਂ ਹੁਣ ਰਾਜਨੀਤੀ ਕਰ ਰਹੇ, ਜਿਹਨੂੰ ਸਰੋਪਾ ਦੇ ਦਿੱਤਾ, ਉਹਨੂੰ ਦੇ ਦਿੱਤਾ। ਤੇ ਜਿਹੜੇ ਕਾਤਲ ਤੁਸੀਂ ਨਵਾਜੇ ਹੋਏ ਨਾ, ਇਹ ਤੁਹਾਡੀਆਂ ਗਲਤ ਪਿਰਤਾਂ ਕਰਕੇ ਇਹ ਸਾਰਾ ਕੁਛ ਹੋਇਆ। ਤੇ ਮੈਂ ਕਹਿੰਦਾ ਵੀ ਸਰੋਪਾ ਜਿਹੜਾ ਦੇਣਾ ਵੈਸੇ ਹੀ ਗਲਤ ਹੈ। ਸਰੋਪਾ ਜਿਹੜਾ ਹੈ, ਇਹਦਾ ਮਹੱਤਤਾ ਆਪਾਂ ਸਮਝੀਏ ਤੇ ਸਰੋਪਾ ਉਹਨਾਂ ਨੂੰ ਦਿੱਤਾ ਜਾਂਦਾ ਆ ਜਿਹੜੇ ਆਪਣੀ ਕੌਮ ਵਾਸਤੇ ਆਪਣੀ ਜਿੰਦ ਨਿਛਾਵਰ ਕਰ ਦਿੰਦੇ ਨੇ, ਤੇ ਜਿਹੜੇ ਕੌਮ ਵਾਸਤੇ ਜੇ ਲਿਖਦੇ ਆ ਤੇ ਕੌਮ ਵਾਸਤੇ ਲਿਖਦੇ ਨੇ, ਤੇ ਜੇ ਉਹ ਪੜ੍ਹਾਈ ਕਰਦੇ ਆ ਤੇ ਕੌਮ ਵਾਸਤੇ ਕਰਦੇ ਨੇ, ਜੇ ਉਹ ਸੋਚਦੇ ਆ ਤੇ ਕੌਮ ਵਾਸਤੇ ਸੋਚਦੇ ਆ, ਪੰਥਕ ਸੋਚ। ਤੇ ਸੁਖਬੀਰ ਬਾਦਲ ਨੂੰ ਤੇ ਇੱਕ ਵਾਰ ਇਹਨੇ ਸਵਾਲ ਕੀਤਾ ਸੀ ਵੀ ਅਕਾਲੀ ਦਲ ਦਾ ਪ੍ਰਧਾਨ, ਕਹਿੰਦਾ ਨਹੀਂ, ਰਿਲੀਜਨ ਵਾਸਤੇ ਮੇਰੇ ਨੂੰ ਨਾ ਪੁੱਛੋ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਉਹਨੂੰ ਰਿਲੀਜਨ ਦੀ ਨੌਲੇਜ ਹੀ ਨਾ ਹੋਵੇ। ਤੇ ਇਹਨੂੰ ਪੁੱਛਿਆ, ਜਦੋਂ ਇਹ ਅਕਾਲੀ ਦਲ ਬਣਿਆ, ਉਹ ਸਿੱਖ ਕੌਮ ਦੇ ਵਿੱਚ ਜਿਹੜੇ ਲੀਡਰ ਰਹੇ ਨਾ, ਉਹਨਾਂ ਨੂੰ ਨੌਲੇਜ ਸੀ ਸਿੱਖ ਰਿਲੀਜਨ ਦੀ। ਤੇ ਇਹ ਪਤੰਦਰ ਨੂੰ ਤੇ ਪਤਾ ਕੱਖ ਨਹੀਂ, ਕਹਿੰਦਾ ਬਸ ਅਕਾਲੀ ਦਲ ਦਾ ਪ੍ਰਧਾਨ ਰਹਿਣਾ ਹੈ। ਤੇ ਅਕਾਲੀ ਦਲ ਦੀ ਹਿਸਟਰੀ ਕਿਹਨੇ ਪੜ੍ਹਨੀ ਹੈ ਜੀ? ਬਿਜ਼ਨਸ ਤੁਸੀਂ ਕਰ ਲਏ, ਪੈਸਾ ਤੁਸੀਂ ਕਮਾ ਲਿਆ ਤੇ ਕੌਮ ਨੂੰ ਮੂਰਖ ਤੁਸੀਂ ਬਣਾ ਦਿੱਤਾ। ਤੇ ਜਿੰਨੀਆਂ ਜੁੱਤੀਆਂ ਅਕਾਲੀ ਦਲ ਦੇ ਰਾਜ ਵਿੱਚ ਸਿੱਖਾਂ ਨੇ ਖਾਧੀਆਂ ਨਹੀਂ, ਖਾਧੀਆਂ ਵੀ ਕਿਤੇ ਨਹੀਂ। ਇਸ ਕਰਕੇ ਸਾਨੂੰ ਇਹ ਕਾਂਗਰਸ ਤੋਂ ਤੇ ਸਾਨੂੰ ਪਤਾ ਆ ਕਿ ਉਹਨੇ ਸਾਡਾ ਘਰ ਢਾਇਆ, ਉਹ ਤਾਂ ਸਾਡੇ ਦਿਲ ਤੇ ਲਿਖਿਆ ਗਿਆ, ਉਹ ਸਾਨੂੰ ਭੁੱਲਣਾ ਨਹੀਂ। ਤੇ ਬੀਜੇਪੀ ਨੇ ਉਹਦੀ ਸਪੋਰਟ ਕੀਤੀ ਹੈ। ਜਿਹੜੇ ਦੰਗੇ ਫਸਾਦ ਸਿੱਖ ਮਾਰੇ ਗਏ, ਕਿਤੇ ਐਵੇਂ ਮਾਰੇ ਗਏ ਸੀ? ਕਿਹੜਾ ਸਪੋਰਟ ਤੇ ਸਾਡੀ ਤੇ ਆਇਆ ਸੀ? ਗੱਲ ਇਹ ਆ ਵੀ ਜਿਹੜਾ ਅਕਾਲੀ ਦਲ ਹੈ, ਇਹਨੇ ਮਲ੍ਹਮ ਲਾਉਣੀ ਸੀ ਤੇ ਇਹਨੇ ਮਲ੍ਹਮ ਨਹੀਂ ਲਾਈ, ਇਹਨੇ ਜ਼ਖਮਾਂ ਤੇ ਲੂਣ ਲਾਇਆ। ਲక్ష్ਮੀ ਕਾਂਤਾ ਕੀ ਬੋਲਦੀ ਰਹੀ ਹੈ ਸਿੱਖਾਂ ਵਾਸਤੇ?
ਜਦੋਂ ਇਹ ਗੱਲ ਕਰਦੇ ਹੁੰਦੇ ਤੇ ਉਹ ਜਾ ਕੇ ਜਿਹਨਾਂ ਪੁਲਿਸ ਵਾਲਿਆਂ ਨੇ ਸਿੱਖ ਬੱਚੇ ਮਾਰੇ, ਉਹਨਾਂ ਦਾ ਸਨਮਾਨ ਜੇਲ੍ਹ 'ਚ ਕਰ ਦਈਦਾ ਕਾਲੇ ਰਾਜ ਵੇਲੇ। ਤੇ ਫਿਰ ਕੀ ਕਰੀਏ ਅਸੀਂ ਇਹੋ ਜਿਹੇ ਰਾਜ ਭਾਗ ਨੂੰ? ਫਿਰ ਇਹਨੂੰ ਅਸੀਂ ਚੱਟੀਏ ਇਹੋ ਜਿਹੇ? ਇਸ ਕਰਕੇ ਸਰੋਪਾ ਦੇਣਾ ਜਿਹੜਾ ਅਡਵਾਨੀ ਨੂੰ ਵੀ ਗਲਤ ਸੀ, ਹੋਰ ਚਾਪਲੂਸ ਜਿਹੜੇ ਤੁਸੀਂ ਇਹ ਸਰੋਪੇ ਜਿਹਨੂੰ ਮਰਜ਼ੀ ਗਲ 'ਚ ਪਾਉਂਦੇ, ਇਹ ਵੀ ਗਲਤ ਹੈ। ਰਾਜੀਵ ਗਾਂਧੀ ਨੇ ਸਰੋਪਾ ਦਿੱਤਾ, ਇਹ ਵੀ ਗਲਤ ਹੈ, ਪਰ ਇਹ ਪਿਰਤਾਂ ਤੁਸੀਂ ਪਾਈਆਂ ਹੋਈਆਂ। ਤੇ ਇਸ ਕਰਕੇ ਮੈਂ ਤਾਂ ਕਹਿ ਰਿਹਾ ਕਿ ਕੌਮ ਨੂੰ ਸਮਰਪਿਤ ਜਿਹੜੇ ਨੇ, ਜਿਹਨਾਂ ਨੇ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ, ਸਰੋਪੇ ਦੇ ਹੱਕਦਾਰ ਹੁੰਦੇ ਨੇ। ਜਣਾ ਖਣਾ ਨੇ ਚੁੱਕ ਕੇ ਉਹਨੇ ਦਾੜ੍ਹੀ ਕੱਟੀ ਹੈ, ਸਿਰ ਮੁਨਾਇਆ, ਸ਼ਰਾਬ ਪੀਤੀ ਹੈ, ਤੰਬਾਕੂ ਖਾਈ ਜਾਂਦਾ, ਇਹ ਚੁੱਕ ਚੁੱਕ ਕੇ ਜੀ ਸਾਡੀ ਪਾਰਟੀ ਸ਼ਾਮਲ ਹੋ ਗਿਆ, ਉਹਨੂੰ ਸਰੋਪੇ ਦੇ ਜਾਣੇ। ਇਹ ਗਲਤ ਪਿਰਤਾਂ ਤੁਸੀਂ ਪਾਈਆਂ ਹੋਈਆਂ ਨੇ ਤੇ ਮੈਂ ਕਹਿੰਦਾ ਕੌਮ ਦੇ ਗਲੋਂ ਤੁਸੀਂ ਲਹਿ ਜਾਓ, ਕੌਮ ਆਪਣਾ ਆਪ ਆਪੇ ਸੰਭਾਲ ਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।